ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ। ਪਿੰਡ ਉਮਰਵਾਲ, ਜ਼ਿਲ੍ਹਾ ਗੁਰਦਾਸਪੁਰ। ਤੇ ਇੱਕੋ ਡੇਢ ਕੁ ਸਾਲ ਵਾਲੀ ਗਾਂ ਖਰਾਬ ਹੀ ਤੇ ਨਿਕਲੀ ਆ ਗੱਬਣ, ਚੈੱਕ ਕੋਈ ਢਾਈਆਂ ਕੁ ਮਹੀਨਿਆਂ ਦੇ ਲਾਗੇ ਜਾ ਕੇ ਕੀਤੀ ਹੁਣ, ਤੇ ਬਾਕੀ ਦੱਸਣਗੇ। ਇੱਕ ਮਜ਼ਦੂ ਮਜ਼ਦੂਰ ਪਰਿਵਾਰ ਆ, ਇੱਕ ਛੋਟਾ ਪਰਿਵਾਰ ਆ ਤੇ ਇੱਕ ਦਿਹਾੜੀਦਾਰ, ਮਤਲਬ ਦਿਹਾੜੀ ਦਿਹੂੜੀ 'ਤੇ ਇਹਨਾਂ ਦਾ ਕੰਮ ਚੱਲਦਾ ਵਾ। ਦੋ ਕੁ ਜਾਨਵਰ ਰੱਖੇ, ਦੋਵੇਂ ਖਰਾਬ ਹੀ, ਦੋਵੇਂ ਰਿਪੀਟਰ ਹੀ। ਉਹ ਪਰਲੀ ਵੀ ਖਰਾਬ ਹੀ, ਉਹਨੂੰ ਅੱਜ ਦਵਾਈ ਕੀਤੀ ਆ, ਅਗਲੀ ਵਾਰੀ ਟੀਕਾ ਕਰਕੇ ਗੱਭਣ ਕਰ ਦਾਂਗੇ ਉਹਨੂੰ। ਤੇ ਇਹ ਇਹਦੇ ਨਾਲ ਵੀ ਉਹ ਕੁਝ ਚੱਲਿਆ, ਦਵਾਈ ਦਵਾਈ ਭਰੀ ਸੀ, ਟੀਕਾ ਕੀਤਾ ਸੀ ਤੇ ਹੋਰ ਕੁਝ ਨਹੀਂ ਇਹਨਾਂ ਨੂੰ ਕੀਤਾ ਤੇ ਇੱਕ ਗੱਭਣ ਕਰਤੀ ਆ, ਦੂਜੀ ਦਾ ਅੱਜ ਇਲਾਜ ਕਰਤਾ ਵਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਬਾ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਨੇ?
ਠੀਕ ਆ ਜੀ।
ਠੀਕ ਠਾਕ?
ਵਧੀਆ ਜੀ, ਵਧੀਆ।
ਵਧੀਆ। ਗਾਂ ਨਿਕਲੀ ਅੱਜ ਤੇ ਕਿਵੇਂ, ਕੀ ਪ੍ਰੋਗਰਾਮ ਹੈ?
ਗਾਂ ਨਿਕਲ ਸੂਈ ਨੂੰ ਡੇਢ ਸਾਲ ਹੋ ਗਿਆ ਜੀ।
ਹਾਂਜੀ ਹਾਂਜੀ।
ਤੇ ਕਿੰਨੀ ਵਾਰੀ ਕਰਾਈ ਤੇ ਨਹੀਂ ਨਿਕਲੀ।
ਫਿਰ ਦਵਾਈ ਕਿੰਨੇ ਭਰੀ?
ਤੇ ਦਵਾਈ ਢਿੱਲੋਂ ਸਾਹਿਬ ਦੇ ਮਿਹਰਬਾਨੀ ਆ ਜੀ।
ਕਿੰਨੀ ਵਾਰੀ ਆਇਆ ਮੈਂ ਇਹ ਗਾਂ ਵਾਰੀ? ਬਸ ਇੱਕ ਵਾਰੀ, ਦੋ, ਇੱਕ ਵਾਰੀ ਦਵਾਈ ਭਰਨ।
ਇੱਕ ਵਾਰੀ ਦਵਾਈ ਭਰੀ।
ਹਾਂ।
ਤੇ ਦੂਜੀ ਵਾਰੀ ਕਰਾਤੀ, ਬਾ ਠੀਕ ਆ।
ਟੀਕਾ ਭਰਤਾ?
ਬਾ ਟੀਕਾ ਭਰਤਾ।
ਤੇ ਬੋਲ ਪੈਂਦੀ ਵੀਹ ਦਿਨੀ?
ਵੀਹ ਦਿਨੀ ਬੋਲ ਪੈਂਦੀ ਕਿੰਨੀ ਵਾਰ ਅੱਗੇ।
ਤੇ ਐਰਕਾ ਦੋ ਮਹੀਨੇ ਫਿਰ ਕੱਢ ਗਈ ਹੈ ਹਨਾ?
ਅਰਕਾਂ ਕੱਢ ਗਿਆ, ਅਰਕਾਂ ਤੇ ਵਧਾਈਆਂ ਬਣ ਗਈਆਂ।
ਤੇ ਕਿੰਨੀ ਕੁ ਖੁਸ਼ੀ ਹੋਈ ਜੇ ਕਿ ਡੰਗਰ ਨੇ ਹੈਂ?
ਬਹੁਤ ਖੁਸ਼ੀ ਹੈ ਇੰਨੀ। ਇਹਨੂੰ ਵੱਧ ਖੁਸ਼ੀ ਕਿਹੜੀ?
ਇੱਕ ਦੀ ਆਸ ਹੋ ਗਈ, ਦੂਜੀ ਵੀ ਬਣ ਜਾਣੀ ਆ ਹੁਣ ਮਗਰੇ।
ਦੂਜੀ ਵੀ ਬਣ ਜਾਣੀ ਆ, ਉਹਦੀ ਮਿਹਰ ਕਰਨੀ ਹੋ ਜਾਣੀ ਆ।
ਹੋ ਗਈ ਮਿਹਰ, ਪੱਕੀ ਗੱਲ ਹੈ?
ਬਾ ਵਧੀਆ।
ਤੇ ਇਹ ਡਾਕਟਰ ਦਾ ਕੰਮ ਕਿੱਦਾਂ ਢਿੱਲੋਂ ਸਾਹਿਬ ਦਾ?
ਢਿੱਲੋਂ ਸਾਹਿਬ ਤੇ ਕਰੀ ਜਾਂਦਾ ਬੱਲੇ ਬੱਲੇ ਤੇ।
ਨਹੀਂ, ਦੱਸੋ ਫਿਰ ਗੱਲ ਦੱਸੋ ਦਿਲ ਦੀ ਹੁਣ।
ਤੇ ਗਾਈ ਬਣ ਜਾਣੀ ਆ, ਉਹ ਵੀ ਜਾਂਦੇ ਬਣ ਜਾਣੀ ਆ।
ਉਹ ਵੀ ਬਣਾ ਦਾਂਗੇ, ਇਹ ਬਣ ਗਈ, ਉਹ ਵੀ ਬਣ ਜਾਣੀ ਆ।
ਅੱਗੇ ਨਿਕਲ ਆਈ, ਡੇਢ ਸਾਲ ਬਾਅਦ ਬਣ ਗਈ ਗੱਲ।
ਤੇ ਫਿਰ ਹਾਂ, ਤੇ ਫਿਰ ਬੱਲੇ ਬੱਲੇ।
ਬਾਬੇ ਨੇ ਢਿੱਲੋਂ ਨੇ ਕਰਾਉਂਦੇ ਆ ਕੰਮ।
ਤੇ ਕੀ ਕੰਮ ਕੀ ਕਰਦੇ ਮਾੜਾ ਦੱਸੋ।
ਕੰਮ ਦਿਹਾੜੀ ਟੱਪਾ ਹੀ, ਗਰੀਬ ਬੰਦੇ ਆ ਜੀ।
ਤੇ ਵੇਖ ਲਓ ਆਪਾਂ ਕੋਈ ਜ਼ਿਆਦਾ ਫੀਸ ਫੂਸ ਵੀ ਨਹੀਂ ਲਈ, ਥੋੜੇ ਥਾੜੇ 'ਚ ਹੀ ਬਣਾਤੀ ਹੈ, ਵੇਖ ਲਓ ਹਨਾ।
ਲੇਬਰ ਹੀ ਕਰਨ ਡਏ ਆ ਇਹਨਾਂ। ਥੋੜ੍ਹੇ ਚ ਹੀ ਕੰਮ ਕਰਤਾ ਮੇਰਾ, ਬੜੇ ਬੱਲੇ ਬੱਲੇ ਹੋ ਗਈ ਆ।
ਬੱਲੇ ਬੱਲੇ ਹੋ ਗਈ ਫਿਰ।
ਆਹੋ।
ਖੁਸ਼ ਪੂਰੇ?
ਬਹੁਤ ਹੀ ਖੁਸ਼ ਤੇ ਇਹ ਹੋਰ ਖੁਸ਼ੀ ਕਾਹਦੀ?
ਕਿਉਂਕਿ ਖਰਾਬ ਡੰਗਰ ਜਦੋਂ ਬਣ ਜੇ ਤੇ ਫਿਰ ਬੜੀ ਵੱਡੀ ਗੱਲ ਹੁੰਦੀ ਹੈ ਨਾ, ਤੇ ਜੇ ਨਾ ਇਹ ਤੇ ਗੱਲ ਹੈ।
ਡੰਗਰ ਲੈਣੇ ਸੌਖੇ ਪਏ ਨੇ ਕਿਤੇ? ਡੰਗਰ ਮਹਿੰਗੇ ਬੜੇ ਮਿਲਦੇ ਨੇ।
ਤੇ ਨਾ ਬਣੇ ਤਾਂ ਫਿਰ ਇਹਨਾਂ ਨੂੰ ਕਿਹੜੇ ਬੰਨੇ ਲਾਉਣਾ ਸੀ?
ਹਾਂ, ਉੱਦਾਂ ਹੀ ਫੜਾਉਣੇ ਪੈਣੇ ਸੀ ਮੈਨੂੰ।
ਉੱਦਾਂ ਫੜਾਉਣੀਆਂ ਪੈਣੀਆਂ।
ਹਾਂ ਤੇ।
ਤੇ ਠੀਕ ਹੈ ਫਿਰ, ਪਿੰਡ ਦੱਸ ਦਿਓ ਮਾੜਾ ਜਿਹਾ ਕਿਹੜਾ।
ਪਿੰਡ ਉਮਰਵਾਲ।
ਉਮਰਵਾਲ, ਠੀਕ ਹੈ ਜੀ। ਤੇ ਕੋਈ ਨਹੀਂ, ਇੱਕ ਬਣੀ ਆ, ਦੂਜੀ ਵੀ ਆਪਾਂ ਜਲਦੀ ਨੰਬਰ ਲਾਵਾਂਗੇ, ਠੀਕ ਹੈ ਜੀ।
ਠੀਕ ਆ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਲਓ ਜੀ ਬਾਬੇ, ਉਹ ਗਾਈ ਇੱਕ ਤੇ ਕੀਤੀ ਆ ਪਾਸ ਤੇ ਜਿਹੜੀ ਦੂਜੀ ਉਹਦਾ ਇਲਾਜ ਕੀਤਾ, ਅੱਜ ਦਵਾਈ ਛੱਡੀ ਆ, ਪਿੰਡ ਉਮਰਵਾਲ, ਜ਼ਿਲ੍ਹਾ ਗੁਰਦਾਸਪੁਰ। ਤੇ ਬਾਕੀ ਮੇਰੇ ਭਰਾ ਪਿਆਰ ਕਰਿਆ ਕਰੋ ਯਾਰ, ਸੇਵਾ ਸੂਵਾ ਉੱਧਰ ਵੀ ਡਏ ਆਪਾਂ, ਹੜ੍ਹਾਂ ਵਾਲੇ ਜਿਹੜੇ ਜਾਨਵਰ ਫਸੇ ਉਹਨਾਂ ਦਾ ਵੀ ਕਰਦੇ ਪਏ ਆ ਜਿੱਥੇ ਲੋੜ ਆ। ਤੇ ਮੇਰੇ ਵੀਰ ਨੂੰ ਜਿਹਨੂੰ ਵੀ ਲੋੜ ਆ, ਉੱਧਰ ਮੇਰੇ ਨਾਲ ਕਨੈਕਟ ਕਰ ਸਕਦਾ, ਆਪਾਂ ਦਵਾਈ ਦਵਾਈ ਲੈ ਕੇ ਜ਼ਰੂਰ ਪਹੁੰਚਾਂਗੇ। ਤੇ ਮੇਰੇ ਵੀਰ ਪਿਆਰ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ। ਪਿੰਡ ਉਮਰਵਾਲ ਦੇ ਵਿੱਚ ਇਹ ਰਿਪੀਟਰ ਇੱਕ ਗੱਭਣ ਕੀਤੀ ਹੈ ਤੇ ਦੂਜੀ ਤਿਆਰ ਕਰ ਰਹੇ ਆ। ਓਕੇ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ।